ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ ਤੇ ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ।
ਉਹ ਮੇਰੀ ਰੋਟੀ ਵੀ ਪਾਉਂਦੇ ਆ, ਉਹ ਲੱਗਦਾ ਨਸ਼ੇ ਦੀਆਂ ਗੋਲੀਆਂ ਵਾ, ਉਹਨਾਂ ਦਾ ਮੈਂ ਉੱਠਦਾ ਹੀ ਨਹੀਂ।
ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਜਦੋਂ ਮੈਂ ਨਹੀਂ ਉੱਠਦਾ ਤੇ ਇਹ ਲੋਕਾਂ ਤਮਾਸ਼ ਨਸ਼ਾ ਕਰਦਾ, ਨਸ਼ਾ ਕਰਦਾ। ਇਹਨੇ ਮੇਰੀ ਕੁੜੀ ਨੂੰ ਕਿਸੇ ਜੋਗਾ ਨਹੀਂ ਛੱਡਿਆ। ਇਹਨੇ ਇਹ ਮਰਤਈਆਂ ਮਾਵਾਂ ਵੀ ਨਹੀਂ ਕਰਦੀਆਂ ਜਿਹੜਾ ਇਹਨੇ ਸਗੀ ਮਾਂ ਨੇ ਕਰਕੇ ਵਿਖਾ ਦਿੱਤਾ। ਮੇਰੀ ਘਰ ਵਾਲੀ ਭਾਜੀ ਗਲਤ ਆ। ਜਿਹੜਾ ਹੈਗਾ ਨਹੀਂ ਲਵਜੀਤ, ਇਹ ਹੈਗਾ ਏਜੰਟ ਮੇਰੀ ਘਰ ਦੀ ਦਾ। ਇਹ ਮੇਰੀ ਘਰ ਦੀ ਨੂੰ ਹੋਟਲਾਂ ਸਪਲਾਈ ਕਰਦਾ ਵਾ।
ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਇੱਕ ਧੀ ਨੇ ਆਪਣੀ ਹੀ ਮਾਂ ਤੇ ਉਸ ਕੋਲੋਂ ਧੰਦਾ ਕਰਵਾਉਣ ਅਤੇ ਉਸ ਦਾ ਰੇਪ ਕਰਵਾਉਣ ਦੇ ਇਲਜ਼ਾਮ ਲਗਾਏ ਨੇ। ਜੀ ਹਾਂ, ਪੀੜਤ ਲੜਕੀ ਨੇ ਮੀਡੀਆ ਦੇ ਕੈਮਰੇ ਸਾਹਮਣੇ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਹੈ। ਦੂਜੇ ਪਾਸੇ ਹੁਣ ਇਸ ਮਾਮਲੇ 'ਚ ਪੀੜਤ ਕੁੜੀ ਪੁਲਿਸ ਕੋਲ ਵੀ ਪਹੁੰਚੀ ਹੈ। ਦਰਅਸਲ ਕਿਹਾ ਜਾਂਦਾ ਹੈ ਕਿ ਇੱਕ ਮਾਂ ਅਤੇ ਧੀ ਦਾ ਪਵਿੱਤਰ ਰਿਸ਼ਤਾ ਹੁੰਦਾ ਹੈ, ਪਰ ਇਹ ਰਿਸ਼ਤਾ ਉਦੋਂ ਤਾਰ-ਤਾਰ ਹੋ ਗਿਆ ਜਦੋਂ ਇੱਕ ਨਾਬਾਲਗ ਕੁੜੀ ਨੇ ਆਪਣੀ ਹੀ ਮਾਂ ਦੇ ਉੱਪਰ ਨਜਾਇਜ਼ ਧੰਦਾ ਕਰਵਾਉਣ ਦੇ ਇਲਜ਼ਾਮ ਲਗਾ ਦਿੱਤੇ, ਜਿਸ ਤੋਂ ਬਾਅਦ ਕੁੜੀ ਮੀਡੀਆ ਦੇ ਸਾਹਮਣੇ ਆਈ ਹੈ। ਖੁਦ ਉਸ ਨੇ ਰੋ ਰੋ ਕੇ ਆਪਣੀ ਕਹਾਣੀ ਮੀਡੀਆ 'ਚ ਬਿਆਨ ਕੀਤੀ ਹੈ। ਤਾਂ ਅੰਮ੍ਰਿਤਸਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਾਬਾਲਗ ਕੁੜੀ ਵੱਲੋਂ ਆਪਣੀ ਹੀ ਮਾਂ ਦੇ ਉੱਪਰ ਨਜਾਇਜ਼ ਧੰਦਾ ਕਰਵਾਉਣ ਦੇ ਇਲਜ਼ਾਮ ਲਗਾਏ ਗਏ। ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਅੰਮ੍ਰਿਤਸਰ ਸਹਾਇਕ Commissioner Police Crime Against Women and Children ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਇੱਕ ਨਾਬਾਲਗ ਲੜਕੀ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਉੱਥੇ ਹੀ ਲੜਕੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਲਜ਼ਾਮ ਲਗਾਇਆ ਕਿ ਉਸ ਦੀ ਮਾਂ ਉਸ ਕੋਲੋਂ ਧੰਦਾ ਕਰਵਾਉਂਦੀ ਹੈ ਅਤੇ ਇਸ ਸੰਬੰਧੀ ਉਹ ਆਪਣੇ ਪਰਿਵਾਰ ਨੂੰ ਦੱਸਣਾ ਚਾਹੁੰਦੀ ਸੀ, ਪਰ ਉਸ ਦੀ ਮਾਂ ਉਸ ਤੇ ਦਬਾਅ ਪਾਉਂਦੀ ਰਹੀ, ਜਿਸ ਕਰਕੇ ਉਹ ਆਪਣੇ ਪਰਿਵਾਰ ਦੇ ਕਿਸੇ ਵੀ ਹੋਰ ਮੈਂਬਰ ਨੂੰ ਇਸ ਬਾਰੇ ਜਾਣਕਾਰੀ ਨਾ ਦੇ ਸਕੀ ਅਤੇ ਉਸ ਨਾਲ ਲਗਾਤਾਰ ਬਲਾਤਕਾਰ ਹੁੰਦਾ ਰਿਹਾ। ਪੀੜਤ ਲੜਕੀ ਨੇ ਹੁਣ ਹਿੰਮਤ ਕਰਕੇ ਆਪਣੇ ਪਿਤਾ ਨੂੰ ਇਹ ਸਾਰੀ ਦਾਸਤਾਨ ਦੱਸੀ ਹੈ, ਜਿਸ ਤੋਂ ਬਾਅਦ ਪੀੜਤ ਲੜਕੀ ਅਤੇ ਉਸ ਦਾ ਪਿਤਾ ਪੁਲਿਸ ਅੱਗੇ ਸ਼ਿਕਾਇਤ ਲੈ ਕੇ ਪਹੁੰਚੇ ਨੇ।
ਹਾਂਜੀ ਮੈਮ, ਅੱਜ ਤੁਸੀਂ ਕਾਰਵਾਈ ਕਰਵਾਉਣ ਲਈ ਪਹੁੰਚੇ ਹੋ, ਕੀ ਮੰਗ ਲੈ ਕੇ ਆਏ ਹੋ, ਕੀ ਹੋਇਆ ਕੀ?
ਨਾ ਮੇਰੀ ਘਰ ਦੀ ਮੰਨੀ ਆ। ਮੇਰੀ ਘਰ ਦੀ ਨੂੰ ਲਵਜੀਤ ਕੁੱਟ ਕੇ ਵੀ ਗਿਆ ਵਾ, ਪਰ ਉਹ ਨਹੀਂ ਮੰਨੀ।
ਮੈਂ ਸਰ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਪ੍ਰੋਪਰ ਕਾਰਵਾਈ ਕਰੇ ਇਹਨਾਂ ਚਾਰਾਂ ਉੱਤੇ।
ਮੇਰੀ ਨਿੱਕੀ ਕੁੜੀ ਹੈ 10 ਸਾਲਾਂ ਦੀ, 10 ਸਾਲਾਂ ਦੀ ਕੁੜੀ ਮੇਰੀ, ਉਹਨੂੰ ਵੀ ਚਪੇੜਾਂ ਮਾਰ ਕੇ ਗਿਆ ਲਵਜੀਤ।
ਕੀ ਕਾਰਨ ਕੀ ਹੈ?
ਕਾਰਨ ਕੀ ਹੈ, ਹੋਇਆ ਕੀ ਹੈ?
ਉਹ ਮਾਫੀਆਂ ਮੰਗਦੀ, ਅੰਕਲ ਮੇਰੀ ਮੰਮੀ ਨੂੰ ਨਾ ਮਾਰੋ ਅੰਕਲ।
ਕਾਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀਗੀ।
ਉਹਨੇ ਭਾਜੀ ਉਹ ਕਹਿੰਦਾ ਵੀ ਮੇਰੀ ਵਾਈਫ ਹੀ ਆ ਇਹ।
ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਆ।
ਉਹਨੇ ਤੁਸੀਂ ਮੰਨਣਾ ਨਹੀਂ ਵੀ ਇੱਕ
ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਦਰਸ਼ਨ ਐਵੀਨਿਊ ਗੋਲਡਨ ਗੇਟ ਦਾ।
ਖੰਡ ਵਾ, ਕੋਈ ਲੇਵਾ, ਕੋਈ ਕੀ ਆ, ਉਹਦੀ ਕੋਈ ਲਿਆਉਂਦੇ ਆ ਕੋਈ ਚੀਜ਼ ਜੜੀ ਬੂਟੀ,
ਹਾਂਜੀ, ਕੀ ਗੱਲ ਕੀ ਹੋਈ?
ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ ਤੇ ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ।
ਉਹ ਮੇਰੀ ਰੋਟੀ ਵੀ ਪਾਉਂਦੇ ਆ। ਉਹ ਲੱਗਦਾ ਨਸ਼ੇ ਦੀਆਂ ਗੋਲੀਆਂ ਵਾ, ਉਹਨਾਂ ਦਾ ਮੈਂ ਉੱਠਦਾ ਹੀ ਨਹੀਂ।
ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਜਦੋਂ ਮੈਂ ਨਹੀਂ ਉੱਠਦਾ ਤੇ ਇਹ ਲੋਕਾਂ ਤਮਾਸ਼ ਨਸ਼ਾ ਕਰਦਾ, ਨਸ਼ਾ ਕਰਦਾ ਤੇ ਕੁੱਟਣਗੇ।
ਕੌਣ ਦਾ ਵਾਕਿਆ ਹੈ?
ਭਾਜੀ ਮੈਂ ਰੋਜ਼ ਦਾ 4-5 ਹਜ਼ਾਰ ਰੁਪਇਆ ਕਮਾਉਣ ਵਾਲਾ ਬੰਦਾ ਆਪਣੀ।
ਇਹ ਘੱਟੋ ਘੱਟ ਨਹੀਂ ਤੇ 1 ਮੰਥ ਹੋ ਹੀ ਗਿਆ।
ਤੁਹਾਡੀ ਮੰਮੀ ਕਿਸ ਨਾਲ ਰਲੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਅੱਜ ਤੋਂ ਭਾਈ 2.5 ਕੁ ਸਾਲ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਪਾਪਾ ਜੀ ਬਾਈਓ ਤੁਹਾਨੂੰ ਨਾ ਮਾਰਨ ਦੀ ਸਾਜ਼ਿਸ਼ ਚੱਲਦੀ ਆ।
ਮੈਨੂੰ ਪਹਿਲਾਂ ਪਤਾ ਸੀ, ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ। ਉਦੋਂ ਮੇਰੀ ਨਾਨੀ, ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ, ਭਾਵੇਂ ਉਹ ਜੋ ਮਰਜ਼ੀ ਕਵੇ।
ਤੇ ਮੈਂ ਆਪਣੀ ਸੱਸ ਨੂੰ ਦੱਸਿਆ, ਮੇਰੀ ਸੱਸ ਆਈ ਆ ਤੇ ਮੇਰੀ ਸੱਸ ਨੇ ਆਣ ਕੇ ਹੀ ਮੇਰੀ ਮਾਂ ਨੇ ਸੱਸ ਨੇ ਇਹਨੂੰ ਚੁੱਪ ਕਰਾਇਆ,
ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਹੈ, ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ।
ਤੁਸੀਂ ਮੈਰਿਡ ਕਿ ਅਨਮੈਰਿਡ ਜੀ?
ਇਹਨਾਂ ਨੂੰ
ਮੈਂ ਅਨਮੈਰਿਡ ਹਾਂ।
ਤੇ ਆਖਰ ਵਜ੍ਹਾ ਕੀ ਰਹੀ ਹੈ ਸਾਰਾ?
ਚੁੱਪ ਕਰਾਇਆ। ਮੈਨੂੰ ਕਿਹਾ ਮੇਰੀ ਸੱਸ ਨੇ ਕਿਹਾ, ਕੁੜੀ ਦੀਆਂ ਗੱਲਾਂ 'ਚ ਨਾ ਤੁਹਾਡਾ ਘਰ ਉਜੜ ਜੂਗਾ, ਕੋਈ ਵੀ ਇਹੋ ਜਿਹੀ ਗੱਲਬਾਤ, ਮੇਰੀ ਕੁੜੀ ਨੇ ਭੈਣ ਬਣਾਈ,
ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਉਹਦੇ ਮੁੰਡੇ ਆ।
ਨਹੀਂ, ਮੈਂ ਸਟੱਡੀ ਕਰਦੀ ਹਾਂ।
ਪਰ ਮੈਂ ਆਪਣੇ ਘਰ ਦੀ ਨੂੰ ਕਿਹਾ ਵੀ ਇਹ
ਸਟੱਡੀ ਕਰਦੇ? ਕਿਹੜੀ ਕਲਾਸ
ਹਾਂਜੀ,
ਬੰਦੇ ਮੇਰੇ ਘਰ ਨਹੀਂ ਹੋਣੇ ਚਾਹੀਦੇ,
ਪੜ੍ਹਦੇ?
9th।
ਹਾਂਜੀ, ਤੇ ਕਿੰਨੀ ਉਮਰ ਤੁਹਾਡੀ?
ਪਰ ਉਹ ਬੰਦੇ ਮੇਰੇ ਘਰ ਨਹੀਂ ਆਏ। ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ
ਮੇਰੀ 16 ਸਾਲ।
ਹਾਂਜੀ, ਤੇ ਤੁਹਾਡੇ ਪਾਪਾ ਨੂੰ ਪਤਾ ਇਹ ਗੱਲ ਦਾ?
ਵੀ ਜਦੋਂ ਮੈਂ ਨਹੀਂ ਸੀ ਘਰ
ਮੇਰੇ ਪਾਪਾ ਨੂੰ ਹੁਣ ਪਤਾ ਲੱਗੀ ਹੈ 15 ਦਿਨ ਤੋਂ, ਪਹਿਲਾਂ ਕੁਝ ਨਹੀਂ ਸੀ ਪਤਾ, ਮੇਰੀ ਮੰਮੀ ਨੇ ਦੱਸਣ ਨਹੀਂ ਸੀ ਦਿੱਤਾ।
ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ?
ਉਹ ਹੈਗੇ ਦਬੁਰਜੀ ਦੇ।
ਬੁਰਜੀ ਦੇ?
ਹਾਂਜੀ।
ਤੇ ਉਹ ਕੰਮ ਕੁਮ ਕਰਦੇ ਕੋਈ?
ਹਾਂਜੀ, ਆਕਾਸ਼ਦੀਪ ਰੰਗ ਪੰਜਾਬ ਦੇ ਵਿੱਚ ਲੱਗਾ, ਲਵ ਪਲੰਬਰ ਦਾ ਕੰਮ ਕਰਦਾ। ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ।
ਤੇ ਤੁਹਾਡਾ ਮੈਡੀਕਲ ਵਗੈਰਾ ਹੋਇਆ?
ਨਹੀਂ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਹਾਂਜੀ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਮਾਤਾ ਦੇ ਦੁਆਰਾ।
ਮਾਤਾ ਦੁਆਰਾ।
ਹਾਂ, ਰਲੀ ਹੋਈ ਸੀ ਇਹਨਾਂ ਦੇ ਨਾਲ।
ਦੋ ਮੁੰਡੇ ਆ, ਉਹਨਾਂ ਦਾ ਕੀ ਕਸੂਰ ਹੈ?
ਉਹਨਾਂ ਦੇ ਕਸੂਰ ਹੈ ਕਿ ਉਹ ਵੀ ਨਾਲ ਰਲੇ। ਮੇਰੀ ਲਵਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ।
ਕੀ?
ਬੜੇ ਚਿਰ ਤੋਂ, 4 ਸਾਲ ਹੋ ਗਏ ਆ, ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ। ਇਹਨਾਂ ਦੇ ਗਲਤ ਸੰਬੰਧ ਨੇ।
ਇਹਨੇ ਕਿਹੜੇ ਬੰਦੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ?
ਲਵਜੀਤ ਨੇ ਵੀ, ਆਕਾਸ਼ਦੀਪ ਨੇ ਵੀ।
ਤੇ ਦੋਵਾਂ ਮਿਲ ਕੇ ਕੀਤਾ?
ਹਾਂਜੀ।
ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਹਾਂਜੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ। ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤੇ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ। ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਤੇ ਕਦੋਂ ਇਹ ਗਲਤ ਕੰਮ ਤੁਹਾਡੇ ਨਾਲ ਕਦੋਂ ਹੋਇਆ?
ਜੁਲਾਈ ਮੰਥ ਦੇ ਵਿੱਚ।
ਇਹ 3-4 ਮਹੀਨੇ ਹੋ ਚੱਲੇ।
ਹਾਂਜੀ, ਮੈਨੂੰ ਦੱਸਣ ਨਹੀਂ ਦਿੱਤਾ, ਮੈਨੂੰ ਆਪਣੇ ਕੋਲ ਲੈ ਗਏ। ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈ ਹਾਂ ਤਾਂ ਮੈਂ ਦੱਸਿਆ।
ਦਰਬਾਰ ਸਾਹਿਬ ਦਾ ਨਾਮ
ਹੁਣ ਕੀ ਮੰਗ ਕਰਦੇ?
ਮੈਂ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਦੂਜੇ ਪਾਸੇ ਪੀੜਤ ਲੜਕੀ ਦੇ ਪਿਤਾ ਨੇ ਦੱਸਿਆ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਉਸ ਦੀ ਪਤਨੀ ਵੱਲੋਂ ਉਸ ਦੀ ਧੀ ਤੋਂ ਨਜਾਇਜ਼ ਧੰਦਾ ਕਰਵਾਇਆ ਜਾ ਰਿਹਾ ਹੈ, ਜਦਕਿ ਉਸ ਦੇ ਨਾਲ ਰਹਿੰਦੇ ਹੀ ਵਿਅਕਤੀ ਉਸ ਦੀ ਧੀ ਦਾ ਬਲਾਤਕਾਰ ਕਰ ਰਹੇ ਨੇ। ਪੀੜਤ ਲੜਕੀ ਦੇ ਪਿਤਾ ਮੁਤਾਬਕ ਉਸ ਨੂੰ 15 ਦਿਨ ਪਹਿਲਾਂ ਹੀ ਇਸ ਪੂਰੀ ਘਟਨਾ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਪੀੜਤ ਲੜਕੀ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਦੀ ਪਤਨੀ ਦਾ ਚਰਿੱਤਰ ਖਰਾਬ ਹੈ, ਉਹ ਕਿਸੇ ਬਾਹਰਲੇ ਬੰਦਿਆਂ ਨਾਲ ਰਹਿੰਦੀ ਹੈ ਅਤੇ ਉਹ ਉਸ ਦਾ ਏਜੰਟ ਬਣ ਕੇ ਉਸ ਲਈ ਗ੍ਰਾਹਕ ਤੱਕ ਲੈ ਕੇ ਆਉਂਦੇ ਨੇ।
ਮਾਮਲਾ ਸਰ, ਮੇਰੀ ਕੁੜੀ ਨਾਲ ਬਲਾਤਕਾਰ ਹੋਇਆ, ਬਹੁਤ ਧੱਕਾ ਆਇਆ ਮੇਰੀ ਕੁੜੀ ਨਾਲ। ਪਰ ਮੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ। ਅੱਜ ਤੋਂ 15 ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਉਹ ਮੈਂ ਹੌਸਲਾ ਦਿੱਤਾ, ਉਹਨੇ ਸਭ ਕੁਝ ਦੱਸਿਆ ਵੀ ਮੰਮੀ ਮੈਨੂੰ ਬਾਰ-ਬਾਰ ਖੜਦੀ ਰਹੀ। 27 ਤਰੀਕ ਨੂੰ ਖੜਿਆ ਮੇਰੀ ਕੁੜੀ ਨੂੰ ਇਹਨੇ, 13 ਤਰੀਕ ਨੂੰ ਫੇਰ ਧੋਖੇ ਨਾਲ ਖੜਿਆ ਮਾਫੀ ਮੰਗਾਉਣ ਦੇ ਬਹਾਨੇ। ਇਹਨੇ ਮੇਰੀ ਕੁੜੀ ਨੂੰ ਕਿਸੇ ਜੋਗਾ ਨਹੀਂ ਛੱਡਿਆ। ਇਹਨੇ ਇਹ ਮਰਤਈਆਂ ਮਾਵਾਂ ਵੀ ਨਹੀਂ ਕਰਦੀਆਂ ਜਿਹੜਾ ਇਹਨੇ ਸਗੀ ਮਾਂ ਨੇ ਕਰਕੇ ਵਿਖਾ ਦਿੱਤਾ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਆ ਸਰ।
ਹਾਂ, ਦੋ ਕੁੜੀਆਂ ਕਿ- ਹਾਂਜੀ, ਇੱਕ
ਦੋਵੇਂ ਗੁੱਡੀਆਂ ਵਾ। ਜਿਹੜੀ ਛੋਟੀ ਗੁੱਡੀ ਆ, ਉਹ ਤੇ ਅਰਮਾਨ ਮੈਨੂੰ ਅਜੇ ਵੀ ਧਮਕੀਆਂ ਦਿੰਦਾ ਫੋਨ ਤੇ, ਤੁਹਾਨੂੰ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਵੀ ਤੂੰ ਸੱਦ ਮੈਨੂੰ, ਕਿੱਦਾਂ ਸਾਦਾ ਥਾਣੇ ਚੌਂਕੀ, ਮੈਂ ਤੇਰੀ ਕੁੜੀਆਂ ਦੇ ਸਾਰੇ ਪ੍ਰੂਫ ਵਿਖਾਊਂਗਾ ਤੇ ਮੈਂ ਕਹਿੰਦਾ ਸੱਦੇ ਮੈਨੂੰ।
ਘਰ ਵਾਲੀ ਵੀ ਗਲਤ ਆ?
ਮੇਰੀ ਘਰ ਵਾਲੀ ਭਾਜੀ ਗਲਤ ਆ। ਜਿਹੜਾ ਹੈਗਾ ਨਹੀਂ ਲਵਜੀਤ, ਇਹ ਹੈਗਾ ਏਜੰਟ ਮੇਰੀ ਘਰ ਦੀ ਦਾ। ਇਹ ਮੇਰੀ ਘਰ ਦੀ ਨੂੰ ਹੋਟਲਾਂ ਸਪਲਾਈ ਕਰਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਸਰ 17 18 ਸਾਲ ਹੋ ਗਏ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਮੋਬਾਈਲ ਟਾਵਰਾਂ ਦੇ ਵਿੱਚ ਡੀਜੇ ਫਿਲਿੰਗ ਦਾ ਕੰਮ ਕਰਦਾ।
ਤੁਸੀਂ ਘਰ ਨਹੀਂ ਰਹਿੰਦੇ?
ਨਹੀਂ ਸਰ, ਪਹਿਲਾਂ ਮੈਂ ਕਪੂਰਥਲੇ ਹਾਂ, ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਆ ਗਿਆ। ਫਿਰ ਵੀ ਸਰ ਮੈਂ ਘਰ ਵੀ ਰਵਾਂ ਤੇ ਮੇਰੀ ਡਿਊਟੀ ਤੇ ਬਾਹਰ ਹੀ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਇਹ?
ਸਰ, ਮੈਨੂੰ ਪਤਾ ਲੱਗਾ 24 ਤਰੀਕ ਆ ਦਿਨ ਜਦੋਂ ਮੇਰੇ ਘਰ ਝਗੜਾ ਹੋਇਆ ਵਾ। ਮੇਰੇ ਘਰ ਅਰਮਾਨ ਆਣ ਕੇ ਝਗੜਾ ਕੀਤਾ, ਅਰਮਾਨ ਨੇ ਤੇ ਲਵਦੀਪ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਆਨੀ ਇਨਸਾਫ ਦੀ ਮੰਗ ਕਰਦੇ ਆ, ਮੈਨੂੰ ਇਨਸਾਫ ਚਾਹੀਦਾ ਵਾ। ਭਾਵੇਂ ਮੇਰੀ ਜਨਾਨੀ ਆ, ਭਾਵੇਂ ਅਰਮਾਨ ਆ, ਭਾਵੇਂ ਮੇਰੀ ਭਾਬੀ ਦਾ ਵੀ ਨਾਂ ਲੈਂਦੇ ਆ, ਉਹਨੂੰ ਵੀ ਜੇ ਹੈਗੀ ਤੇ।
ਤੁਹਾਡੀ ਘਰਵਾਲੀ ਦਾ ਕਹਿਣਾ ਕਿ ਤੁਹਾਡੀ ਕੁੜੀ ਨੇ ਆਪ ਫੋਟੋਆਂ ਖਿਚਾਈਆਂ ਖੁਦ ਹੋਟਲਾਂ 'ਚ।
ਭਾਜੀ ਮੇਰੀ ਜਾਂਦੀ ਰਹੀ। ਇੱਕ ਮਾਂ ਤੋਂ ਬਿਨਾਂ ਇੱਕ ਕੁੜੀ ਕਿੱਦਾਂ ਲੜਕੀ ਚੱਲ ਜੂਗੀ? ਤੁਸੀਂ ਆਪ ਸਿਆਣੇ, ਜੇ ਤੱਕ ਜਾਂਦੀ ਵੀ ਰਹੀ ਆ ਤੇ ਇਹਦਾ ਹੱਕ ਬਣਦਾ ਹੁਣ ਡੱਕੇ।
ਹਾਂਜੀ।
ਇਹਦਾ ਇਹ ਥੋੜ੍ਹਾ ਹੱਕ ਬਣਦਾ ਵੀ ਉਹਨੂੰ ਨਾਲ ਲੈ ਕੇ ਤੁਰੀ ਫਿਰੇ। ਜੇ ਉਹਨੇ ਕਹਿੰਦੀ ਨਾ ਹੋਟਲ 'ਚ ਮੈਡੀਕਲ ਕਰਵਾਉਣਾ ਵਾ, ਇਹ ਤਾਂ ਸਾਨੂੰ ਪ੍ਰੂਫ ਹੀ ਨਹੀਂ ਸਰ।
ਲੜਕੀ ਦਾ ਮੈਡੀਕਲ ਕਰਵਾਇਆ?
ਪਹਿਲੀ ਦਰਖਾਸਤ ਅਸੀਂ ਦਿੱਤੀ ਸੁਲਤਾਨਵਿੰਡ ਥਾਣੇ 11 ਤੇ ਅਗਸਤ ਨੂੰ। ਇਹਨਾਂ ਨੇ ਇੰਨਾ ਜ਼ੋਰ ਪਾਇਆ, ਮੇਰਾ ਸਾਲਾ ਜਿਹੜਾ ਵਾ ਉਹ ਡੀਐਸਪੀ ਦਾ ਗਨਮੈਨ ਕਿਸੇ ਦਾ, ਉਹਨੇ ਜ਼ੋਰ ਪਾ ਕੇ ਉਹ ਦਰਖਾਸਤ ਹੀ ਗੁੰਮ ਕਰਾਤੀ ਭਾਜੀ। ਦਰਖਾਸਤ ਹੀ ਨਹੀਂ ਲੱਭੀ ਮੇਰੀ। ਭਾਜੀ, ਮੈਂ ਜਾ ਕੇ ਪੇਸ਼ ਹੋਇਆ, ਉਹ ਐਸਐਚਓ ਕਹਿੰਦਾ ਵੀ ਤੇਰੀ ਦਰਖਾਸਤ ਹੀ ਹੈ ਨਹੀਂ ਇੱਥੇ। ਮੈਂ ਕਿਹਾ ਦਰਖਾਸਤ ਕਿੱਥੇ? ਕਹਿੰਦੀ ਜਿਹੜੀ ਦਰਖਾਸਤ ਤੂੰ ਦਿੱਤੀ ਆ।
ਹੁਣ ਇੱਥੇ ਪੁੱਜੇ, ਤੁਹਾਡੀ ਸੁਣਵਾਈ ਹੋ ਰਹੀ?
ਸੁਣਵਾਈ ਸਰ ਅਜੇ ਕੁਝ ਨਹੀਂ। ਕਦੀ ਮੁੰਡੇ ਨੂੰ ਕਹਿੰਦੇ ਸੱਦਣਾ ਵਾ, ਕਦੀ ਨਹੀਂ ਸੱਦਣਾ। ਸਾਡੇ ਨਾਲ ਸਰ ਬਹੁਤ ਰਫ ਬੋਲਿਆ ਜਾ ਰਿਹਾ ਵਾ। ਕੱਲ ਪਰਸੋਂ ਨੂੰ ਸੱਦਿਆ ਮੈਨੂੰ, ਕਹਿੰਦੇ ਤੇਰੇ ਸਿਰ 'ਚ ਮੋਬਾਈਲ ਮਾਰਾਂਗੇ। ਮੋਬਾਈਲ ਦੇ ਵਿੱਚ ਸਾਰੇ ਪ੍ਰੂਫ ਆ, ਵਿਖਾਵਾਂਗੇ ਪ੍ਰੂਫ ਤੇ ਫੇਰ ਹੀ ਆ।
ਭਾਈ ਸਾਹਿਬ, ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ। ਇੱਕ ਰਿਕਾਰਡਿੰਗ ਲਈ ਫਿਰਦੇ ਜੋ ਬਹੁਤ ਪੁਰਾਣੀ ਹੈ, ਉਹ ਜਾਣ ਜਾਣ ਕੇ ਇਹਨਾਂ ਨੂੰ ਸੁਣਾਈ ਜਾਂਦੇ ਆ। ਉਹ ਰਿਕਾਰਡਿੰਗ ਦਾ ਕੋਈ ਮਤਲਬ ਨਹੀਂ। 15 ਦਿਨ ਪਹਿਲਾਂ ਮੈਨੂੰ ਪਤਾ ਲੱਗਾ, 3 ਮਹੀਨੇ ਪੁਰਾਣੀ ਰਿਕਾਰਡਿੰਗ ਆ। ਦੱਸੋ ਵੀ ਜਾਂ ਤੇ ਤੁਸੀਂ ਆਪ ਸਿਆਣੇ, ਰਿਕਾਰਡਿੰਗ ਚੈੱਕ ਨਹੀਂ ਹੋ ਸਕਦੀ? ਸਭ ਕੁਝ ਚੈੱਕ ਹੋ ਸਕਦਾ। ਆ ਜਿਹੜੀਆਂ ਮੇਰੇ ਕੋਲ ਰਿਕਾਰਡਿੰਗਾਂ ਵਾ, ਜਿੱਥੇ ਮੇਰੀ ਘਰ ਦੀ ਚਿੱਟੇ ਦਾ ਗੱਲ ਕਰ ਰਹੀ ਆ, ਅਰਮਾ ਇਹਦੇ ਨਾਲ ਲਵਜੀਤ ਨਾਲ, ਸ਼ਰੇਆਮ ਕਹਿ ਰਹੀ ਮੈਂ ਚਿੱਟਾ ਤੇਰੇ ਕੋਲ ਲੈ ਕੇ ਵੇਚਦੀ ਆ, ਤੈਨੂੰ ਮੈਂ ਚਿੱਟੇ ਦੇ ਪੈਸੇ ਦਊਂਗੀ। ਇਹ ਕੀ ਰਿਕਾਰਡਿੰਗਾਂ ਚੈੱਕ ਨਹੀਂ ਹੋ ਸਕਦੀਆਂ? ਇਹ ਪਤਾ ਨਹੀਂ ਲੱਗਦਾ ਮੇਰੀ ਘਰ ਦੀ ਬੋਲ ਰਹੀ ਹੈ, ਕੋਈ ਹੋਰ ਬੋਲ ਰਿਹਾ।
ਤੁਹਾਡੇ ਕੋਲ ਪ੍ਰੂਫ ਹੈਗੇ?
ਪ੍ਰੂਫ ਹੈਗੇ ਸਾਰੇ ਮੇਰੇ ਕੋਲ, ਸਾਰੇ ਪ੍ਰੂਫ ਹੈਗੇ ਆ।
ਠੀਕ ਹੈ।
ਮੇਰੇ ਕੋਲ ਕੱਲਾ ਕੱਲਾ ਪ੍ਰੂਫ। ਮੈਂ ਸਰ ਟੈਲੀਕਾਮ ਮਹਿਕਮੇ ਕੰਮ ਕਰਦਾ ਵਾਂ। ਇਹ ਡਿਲੀਟ ਵੀ ਕਰਾ ਦੇਣ, ਮੈਂ ਫਿਰ ਕਢਾ ਲੂੰਗਾ।
ਜਦਕਿ ਇਸ ਸਾਰੇ ਮਾਮਲੇ 'ਚ ਜਦੋਂ ਇਲਜ਼ਾਮਾਂ 'ਚ ਘਿਰੀ ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਸ ਦੀ ਧੀ ਵੱਲੋਂ ਉਸ ਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਇੰਨਾ ਹੀ ਨਹੀਂ, ਇਸ ਮਾਂ ਨੇ ਇਲਜ਼ਾਮ ਲਗਾਇਆ ਕਿ ਉਸ ਦੀ ਧੀ ਦੇ ਖੁਦ ਹੀ ਕਿਸੇ ਹੋਰ ਲੜਕੇ ਨਾਲ ਨਜਾਇਜ਼ ਸੰਬੰਧ ਸਨ, ਜਿਸ ਦੇ ਨਾਲ ਕਿ ਉਹ ਫੋਨ ਤੇ ਗੱਲਬਾਤ ਵੀ ਕਰਦੀ ਰਹੀ ਹੈ, ਪਰ ਹੁਣ ਸਾਰੇ ਇਲਜ਼ਾਮ ਉਹ ਉਸ ਉੱਪਰ ਲਗਾ ਰਹੀ ਹੈ। ਜਿਸ ਤੋਂ ਬਾਅਦ ਹੁਣ ਪੀੜਤ ਲੜਕੀ ਦੀ ਮਾਂ ਨੇ ਮੰਗ ਕੀਤੀ ਹੈ ਕਿ ਇਸ ਪੂਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ।
ਤੁਹਾਡੀ ਕੁੜੀ ਵੱਲੋਂ ਤੁਹਾਡੇ ਆਰੋਪ ਲਗਾਏ ਜਾ ਰਹੇ, ਮੇਰੀ ਮਾਂ ਦੇ ਵੱਲੋਂ ਗਲਤ ਕੰਮ ਕਰਵਾਇਆ ਜਾ ਰਿਹਾ ਸੀ। ਕੀ ਪੂਰੀ ਸੱਚਾਈ ਕੀ ਹੈ ਜੀ?
ਕੀ ਨਾਂ ਕੀ ਤੁਹਾਡਾ?
ਮੈਂ ਕੋਈ ਗਲਤ ਕੰਮ ਨਹੀਂ ਕਰਾ ਰਹੀ, ਠੀਕ ਹੈ ਨਾ? ਮੈਂ ਕੁੜੀ ਨਾਲ ਕੋਈ ਗਲਤ ਕੰਮ ਕਰਾਇਆ ਅੱਜ। ਅੱਜ ਮੇਰੇ ਤੇ ਬਲੇਮ ਲੱਗ ਰਿਹਾ, ਫਿਰ ਜਦੋਂ ਹੋਇਆ ਉਦੋਂ ਕਿਉਂ ਨਹੀਂ ਦੱਸਿਆ ਕੁੜੀ ਨੇ?
ਆਪਣੀ ਮਾਂ ਦੇ ਉੱਤੇ ਇਲਜ਼ਾਮ ਲਗਾਏ ਜਾ
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਸੀ।
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ। ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ। 2.5 ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਫਿਰ ਆਪਣਾ ਪੱਖ ਰੱਖੋਗੇ ਕਿ ਮੰਗ ਕੀ ਕਰ ਰਹੇ ਹੋ, ਕੀ ਮਤਲਬ ਕਿ
ਜਿਹਨੂੰ ਨਹੀਂ ਵੀ ਯਕੀਨ ਤਾਂ ਹੋਟਲ ਵਿੱਚ ਜਾ ਕੇ ਤਸਵੀਰਾਂ।
ਹਾਂਜੀ, ਤੁਹਾਡੀ ਬਿਆਨ ਦਿੰਦੀ ਪਈ ਹੈ ਜੀ, ਆਰੋਪ ਲਗਾ ਰਹੀ ਤੁਹਾਡੇ ਉੱਪਰ।
ਤੁਸੀਂ ਕੀ ਕਹਿਣਾ
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੀ ਕਰਾਇਆ, ਠੀਕ ਹੈ। ਇਹਦਾ ਫੋਨ ਫੋਲੋ, ਆਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ
ਨਾ ਮੈਂ ਮਾਫੀ ਮੰਗਣ ਲਈ ਖੜਿਆ ਨਾ ਭਾਜੀ, ਮੈਨੂੰ ਪਤਾ ਜੇ, ਠੀਕ ਹੈ। ਇਹਦੀ ਚਾਚੀ ਲੈ ਕੇ ਗਏ, ਇਹਦੇ ਚਾਚੀ, ਠੀਕ ਆ। ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਝ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ।
ਹਾਂਜੀ, ਸਾਹਮਣੇ ਵੇਖ।
ਨਾ ਮੈਂ ਇਹਨਾਂ ਚੀਜ਼ਾਂ 'ਚ ਕਦੀ ਆਈ ਜੇ ਤੇ ਨਾ ਮੈਨੂੰ ਪਤਾ ਜੇ।
ਹਾਂਜੀ, ਕਿਹਾ ਜਾ ਰਿਹਾ ਕਿ ਹੋਟਲ ਦੇ ਵਿੱਚ ਤੁਹਾਡੇ ਸਬੂਤ ਨੇ ਆਂਡੇ, ਆਧਾਰ ਕਾਰਡ ਵਗੈਰਾ ਸਭ ਕੁਝ ਮਿਲਿਆ।
ਆਧਾਰ ਕਾਰਡ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਤੇ ਮੈਨੂੰ ਕੀ ਪਤਾ ਇਹਨਾਂ ਕੋਲ ਸੀਗਾ, ਇਹਨਾਂ ਨੇ ਆਪੇ ਲਾ ਲਿਆ। ਇਹ ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਮਾਮਲਾ ਐਡਾ ਵੱਡਾ ਹੋਵੇ ਤੇ
ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਮੇਰੀ ਗਲਤੀ ਸੀ, ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ।
ਮੈਂ ਨਹੀਂ ਕਿਸੇ ਨਾਲ ਗਲਤ, ਠੀਕ ਹੈ ਨਾ?
ਸੋ ਇੱਕ ਵਾਰ ਇਹ ਤਸਵੀਰਾਂ
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਜੀ?
ਮੈਂ ਮੰਗ ਇਹੀ ਕਰ ਰਹੀ ਕਿ ਸਭ ਨੂੰ ਇਨਸਾਫ ਦਵਾਇਆ ਜਾਵੇ ਤੇ ਆਪਣੀ ਦਰਖਾਸਤ ਵਾਪਸ ਲਈ ਜਾਵੇ।
ਪਰ ਜੋ ਲੜਕੀ ਤੁਹਾਡੀ ਜਾਂ ਤੁਹਾਡੇ ਘਰ ਵਾਲਾ ਜਾਂ ਤੁਹਾਡੀ ਸੱਸ ਆਰੋਪ ਲਗਾ ਰਹੀ ਆ, ਉਹਨੂੰ ਕਿੱਦਾਂ ਵੇਖ ਰਹੇ ਹੋ?
ਮੈਨੂੰ ਨਹੀਂ ਪਤਾ ਕਿਉਂ ਲਗਾ ਰਹੇ, ਠੀਕ ਹੈ।
ਦੂਜੇ ਪਾਸੇ ਜਦੋਂ ਇਸ ਮਾਮਲੇ 'ਚ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਮਹਿਲਾ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਸ਼ਿਕਾਇਤ ਆਈ ਹੈ ਅਤੇ ਦੋਵਾਂ ਪਾਰਟੀਆਂ ਨੂੰ ਉਹਨਾਂ ਵੱਲੋਂ ਬੁਲਾਇਆ ਗਿਆ ਹੈ, ਜਿਸ ਦੀ ਕਿ ਇਨਕੁਆਇਰੀ ਕੀਤੀ ਜਾ ਰਹੀ ਹੈ ਅਤੇ ਪੂਰੀ ਜਾਂਚ ਤੋਂ ਬਾਅਦ ਹੀ ਇਸ ਮਾਮਲੇ 'ਚ ਜੋ ਵੀ ਵਿਅਕਤੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ।
ਮਾਮਲਾ ਹੈਗਾ ਜਿਹੜਾ ਤੁਹਾਡੇ ਕੋਲ ਲੜਕੀ ਵਾਲੇ ਤੇ ਲੜਕੇ ਵਾਲੇ ਸਾਹਮਣੇ ਆਰੋਪ ਲੱਗ ਰਹੇ ਨੇ ਇੱਕ ਉੱਪਰ।
ਸਾਡੇ ਕੋਲ ਦੋਨੇ ਪਾਰਟੀਆਂ ਅੱਜ ਹਾਜ਼ਰ ਹੋਈਆਂ, ਕੰਪਲੇਂਟ ਮਾਰਕ ਹੋਈ ਹੈ ਸੀਨੀਅਰ ਆਫੀਸਰ ਵੱਲੋਂ, ਉਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ, ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਕੰਪਲੇਂਟ ਹੈਗੀ ਕੀ ਹੈ ਮੈਮ?
ਕੁੜੀ ਨੇ ਐਲੀਗੇਸ਼ਨ ਲਾਏ ਨੇ ਕਿ ਲੜਕੇ ਦੇ ਖਿਲਾਫ ਕਿ ਮੈਨੂੰ ਐਦਾਂ ਐਦਾਂ ਕੀਤਾ। ਉਹਨਾਂ ਦੀ ਪਤਾ ਨਹੀਂ ਆਪਸ 'ਚ ਪਹਿਲਾਂ ਰਹਿੰਦੇ ਸੀ, ਇਕੱਠੇ ਰਹਿੰਦੇ ਰਹੇ ਨੇ ਸਾਰੇ ਜਣੇ, ਰਿਸ਼ਤੇਦਾਰੀ ਬਣਾਈ ਹੋਈ ਆ, ਪਰ ਲੜਕੀ ਨੇ ਹੁਣ ਐਲੀਗੇਸ਼ਨ ਲਾਇਆ ਕਿ ਲੜਕੇ ਨੇ ਮੈਨੂੰ ਪਰ ਇਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ।
ਲੜਕੀ ਮਾਂ ਦੇ ਉੱਤੇ ਵੀ ਐਲੀਗੇਸ਼ਨ ਲਗਾਉਂਦੀ ਪਈ ਹੈ ਕਿ ਮਾਂ ਨੇ ਮੈਨੂੰ
ਮਾਂ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਮੇਰੇ ਤੋਂ ਧੰਦਾ ਕਰਵਾ ਰਹੀ ਸੀ, ਪਰ ਇਹਦੀ ਇਨਕੁਆਇਰੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਆਊਗਾ ਤੱਥ ਸਾਹਮਣੇ ਉਹਦੇ ਮੁਤਾਬਕ ਅਸੀਂ ਇਹ
ਮਾਮਲਾ ਕਿਹੜੇ ਇਲਾਕੇ ਦਾ?
ਸੁਲਤਾਨਪੁਰ ਦਰਬੁਰਜੀ ਵੱਲ ਦਾ ਹੈ, ਦਰਬੁਰਜੀ ਦਾ ਹੈ।
ਅੱਛਾ ਮੈਮ, ਇਹਦੀ ਹੋਟਲ ਵਿੱਚ ਵੀ ਕਿਤੇ ਲੈ ਕੇ ਗਏ ਆ, ਕਹਿੰਦੇ ਵੀ ਮਾਂ ਦੀ ਪਹਿਲੇ ਫਰੈਂਡਸ਼ਿਪ ਸੀ, ਉਸੇ ਨੇ ਲੜਕੀ ਦੇ ਨਾਲ ਵੀ ਕੀਤਾ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਗਲਤ ਕੰਮ ਤੇ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਕਿ ਇਦਾਂ ਤੇ, ਪਰ ਅਸੀਂ ਤਫਤੀਸ਼ ਕਰ ਰਹੇ ਸੀ, ਹੋਟਲ 'ਚ ਵੀ ਜਾਵਾਂਗੇ ਜਿੱਥੇ ਕਹਿ ਰਹੇ ਨੇ ਕਿ ਮੇਰੀ ਕੁੜੀ ਕਹਿ ਰਹੀ ਹੈ ਕਿ ਮੇਰੇ ਨਾਲ ਇੱਦਾਂ ਲੜਕਾ ਲੈਂਦਾ ਰਿਹਾ, ਅਸੀਂ ਉੱਥੇ ਇਨਕੁਆਇਰੀ ਕਰਾਂਗੇ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰਾਂਗੇ ਜੀ।
ਕੁੜੀ ਨਾਬਾਲਗ ਦੱਸੀ ਜਾ ਰਹੀ?
ਹਾਂਜੀ।
ਨਾਬਾਲਗ।
ਮੰਨਣਾ
ਇਹਨਾਂ ਦੀ ਅਣਬਣ ਚੱਲਦੀ ਪਈ ਸੀ ਮੀਆਂ ਬੀਬੀ ਦੋਨਾਂ?
ਮੈਂ ਦੋਨਾਂ ਦੀ ਅਣਬਣ ਚੱਲ ਰਹੀ ਹੈ ਜੀ।
ਤਾਂ ਹੁਣ ਇੱਕ ਪਾਸੇ ਮਾਂ ਧੀ ਤੇ ਇਲਜ਼ਾਮ ਲਗਾ ਰਹੀ ਹੈ ਤਾਂ ਦੂਜੇ ਪਾਸੇ ਧੀ ਆਪਣੀ ਮਾਂ ਨੂੰ ਕਸੂਰਵਾਰ ਦੱਸ ਰਹੀ ਹੈ। ਉਸ ਤੇ ਨਜਾਇਜ਼ ਧੰਦਾ ਕਰਵਾਉਣ ਅਤੇ ਉਸ ਦਾ ਬਲਾਤਕਾਰ ਕਰਨ ਦੇ ਇਲਜ਼ਾਮ ਲਗਾ ਰਹੀ ਹੈ। ਧੀ ਨੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਮਾਮਲੇ 'ਚ ਸ਼ੱਕ ਹੈ ਤਾਂ ਉਸ ਦਾ ਮੈਡੀਕਲ ਤੱਕ ਕਰਵਾ ਲਿਆ ਜਾਵੇ। ਪਰ ਹੁਣ ਪੁਲਿਸ ਜਾਂਚ ਵਿੱਚ ਇਸ ਪੂਰੇ ਮਾਮਲੇ 'ਚ ਕੀ ਕੁਝ ਨਿਕਲਦਾ ਹੈ, ਇਹ ਵੀ ਦੇਖਣਾ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.